ਕੀ ਕਹਿਣਾ ਚਾਹੋਗੇ, ਵਾਰਡ ਨੰਬਰ ਗਿਆਰਾਂ 'ਚ ਡੋਰ ਟੂ ਡੋਰ ਕਰ ਰਹੇ ਹੋ, ਕਿਹੜੇ ਇਲਾਕੇ 'ਚ ਡੋਰ ਟੂ ਡੋਰ ਕੀਤਾ ਜਾ ਰਿਹਾ, ਕਿਸ ਤਰ੍ਹਾਂ ਰਿਸਪੌਂਸ ਮਿਲ ਰਿਹਾ?
ਵਾਰਡ ਨੰਬਰ ਗਿਆਰਾਂ ਦੇ ਅਸੀਂ ਨਿਊ ਸ਼ਕਤੀ ਨਗਰ ਚ ਕਰ ਰਹੇ ਹਾਂ ਜੀ, ਤੇ ਮੈਨੂੰ ਪਬਲਿਕ ਨੇ ਬਹੁਤ ਹੀ ਵਧੀਆ ਰਿਸਪੌਂਸ ਦਿੱਤਾ ਹੈ। ਮੇਰੇ ਨਾਲ ਮੇਰੇ ਭੈਣਾਂ, ਮੇਰੇ ਭਰਾ ਸਾਰੇ ਨ- ਮੋਢੇ ਨਾਲ ਮੋਢਾ ਲਾ ਕੇ ਖੜੇ ਨੇ ਔਰ ਬਹੁਤ ਪਿਆਰ ਸਤਿਕਾਰ ਦੇ ਰਹੇ ਨੇ। ਉਹਨਾਂ ਨੇ ਇਹਨੇ ਮੈਨੂੰ ਯਕੀਨ ਕਰਾਤਾ ਹੈ ਕਿ ਜਿੱਤ ਸਾਡੀ ਹੀ ਹੋਏਗੀ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ, ਇਹਨਾਂ ਦੇ ਇਸ ਪਿਆਰ ਔਰ ਸਨਮਾਨ ਦਾ ਜੀ। ਰਵਨੀਤ ਸਿੰਘ ਬਿੱਟੂ ਜੀ ਨੂੰ ਅਸੀਂ ਕੱਲ ਆਪਣੇ ਵਾਰਡ ਦੇ ਵਿੱਚ ਇਨਵਾਈਟ ਕੀਤਾ ਸੀਗਾ। ਉਹਨਾਂ ਦੇ ਨਾਲ ਅਸੀਂ ਆਪਣਾ ਨਵਾਂ ਜਿਹੜਾ ਸਾਡਾ ਏਰੀਆ ਜੁੜਿਆ ਹੈ, ਅਨੰਦਪੁਰ ਮੁਹੱਲਾ, ਅਸੀਂ ਉੱਥੇ ਡੋਰ ਟੂ ਡੋਰ ਕੱਲ ਕੀਤਾ। ਉੱਥੇ ਵੀ ਪਬਲਿਕ ਨੇ ਸਾਨੂੰ ਬਹੁਤ ਹੀ ਵੱਡਾ ਪਿਆਰ ਔਰ ਹੁੰਗਾਰਾ ਦਿੱਤਾ ਹੈ।
ਤੇ ਜੇ ਗੱਲ ਕਰੀਏ ਸਮੱਸਿਆਵਾਂ ਦੀ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਜਿਹੜੀਆਂ ਪੈਂਡਿੰਗ ਹੈ ਇਸ ਵਾਰਡ ਦੇ ਵਿੱਚ, ਜਿਹੜੀਆਂ ਡਿਵੈਲਪਮੈਂਟ ਹੋਣ ਵਾਲੀਆਂ?
ਤੇ ਮੈਨੂੰ ਨਹੀਂ ਲੱਗਦਾ ਜੀ ਇਸ ਏਰੀਆ ਦੇ ਵਿੱਚ ਕੋਈ ਵੀ ਅਸੀਂ ਸਮੱਸਿਆ ਪੈਂਡਿੰਗ ਛੱਡੀ ਹੋਏਗੀ। ਸਿਰਫ ਇਹ ਸਾਡੀ ਦਾਦਾ ਮੋਟਰ ਦੀ ਇੱਕ ਸਮੱਸਿਆ ਪੈਂਡਿੰਗ ਹੈ, ਜਿਹਦੇ 'ਚ ਕਿ ਬਾਰਿਸ਼ ਦਾ ਪਾਣੀ ਖੜਾ ਹੋ ਜਾਂਦਾ ਹੈ, ਜਿਹਦੀ ਹੁਣ ਇਸ ਵਾਰ ਅਸੀਂ ਪੂਰੀ ਕੱਢਣ ਦੀ ਕਰ- ਕੋਸ਼ਿਸ਼ ਕਰਾਂਗੇ।
ਐਮਸੀ ਬਣਨ ਤੋਂ ਬਾਅਦ ਕੋਈ ਨਵੇਂ ਪ੍ਰੋਜੈਕਟ ਲਿਆਂਦੇ ਜਾਣਗੇ ਵਾਰਡ ਦੇ ਵਿੱਚ?
ਦੇਖੋ ਜੀ, ਐਮਸੀ ਬਣਨ ਤੋਂ ਬਾਅਦ ਪਹਿਲੀ ਮੇਰੀ ਕੋਸ਼ਿਸ਼ ਇਹੀ ਹੋਏਗੀ ਕਿ ਜੋ ਬੀਜੇਪੀ ਸਰਕਾਰ ਯੋਜਨਾਵਾਂ ਦੇ ਰਹੀ ਹੈ ਗਰੀਬ ਪੱਧਰ ਦੇ ਲੋਕਾਂ ਨੂੰ, ਰੇਹੜੀ ਫੜੀ ਵਾਲਿਆਂ ਨੂੰ ਦਸ ਹਜ਼ਾਰ ਦਾ ਲੋਨ ਬਿਨਾਂ ਕਿਸੇ ਸਿਕਿਉਰਿਟੀ ਤੋਂ, ਜੇ ਅਸੀਂ ਮੇਅਰ ਆਪਣਾ ਬਣਾ ਲਈਏ ਤੇ ਆਪਾਂ ਬਹੁਤ ਹੀ ਵੱਡੇ ਵੱਡੇ ਤੌਰ ਤੇ ਸਕੀਮਾਂ ਇੱਥੇ ਲਿਆ ਸਕਦੇ ਹਾਂ। ਪਰ ਬੀਜੇਪੀ ਸਰਕਾਰ ਜੋ ਦੇ ਰਹੀ ਹੈ, ਉਹ ਜਿੱਥੇ ਮੇਅਰ ਉਹਨਾਂ ਦਾ ਹੋਏਗਾ, ਉਹ ਉੱਥੇ ਜ਼ਰੂਰ ਮੁਹੱਈਆ ਕਰਾ ਰਹੀ ਹੈ। ਤੇ ਅਸੀਂ ਵੀ ਇਹੀ ਕਰਾਂਗੇ ਕਿ ਮੇਅਰ ਆਪਣਾ ਬਣਾਈਏ ਬੀਜੇਪੀ ਸਰਕਾਰ ਦਾ, ਤਾਂ ਕਿ ਹਰੇਕ ਯੋਜਨਾਵਾਂ ਅਸੀਂ ਵੀ ਆਪਣੇ ਏਰੀਆ ਦੇ ਲੋਕਾਂ ਨੂੰ ਦੇ ਸਕੀਏ।
ਭਾਜਪਾ ਦੇ ਉਮੀਦਵਾਰ ਸਾਡੀ ਭੈਣ ਗੁਲਸ਼ਨ ਕੌਰ ਰੰਧਾਵਾ ਜੀ, ਹੈਪੀ ਰੰਧਾਵਾ ਜੀ ਜਿਹੜੇ ਖੜੇ ਹੋਏ ਨੇ ਵਾਰਡ ਨੰਬਰ ਗਿਆਰਾਂ ਦੇ ਵਿੱਚ, ਬਹੁਤ ਹੀ ਇਸ ਇਲਾਕੇ ਦੇ ਸਤਿਕਾਰਯੋਗ ਲੋਕਾਂ ਵੱਲੋਂ ਬਹੁਤ ਹੀ ਪਿਆਰ ਔਰ ਬਹੁਤ ਹੀ ਸਮਰਥਨ ਮਿਲ ਰਿਹਾ ਹੈ ਉਹਨਾਂ ਨੂੰ। ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਕੋਈ ਕੰਮਾਂ 'ਚ ਕਮੀ ਨਹੀਂ ਰਹੀ। ਵਾਰਡ ਨੰਬਰ ਗਿਆਰਾਂ ਦੇ ਬਹੁਤ ਕੰਮ ਕੀਤੇ ਹੋਏ ਨੇ ਉਹਨਾਂ ਨੇ, ਉਹਨਾਂ ਕੰਮਾਂ ਦੇ ਨਾਮ ਤੇ ਵੋਟ ਮਿਲ ਰਹੀ ਹੈ। ਉਹ ਇਸ ਇਲਾਕੇ ਨੂੰ ਬਹੁਤ ਪਿਆਰ ਵੀ ਕਰਦੇ ਨੇ, ਇਲਾਕੇ ਨੂੰ ਆਪਣਾ ਪਰਿਵਾਰ ਦਾ ਹਿੱਸਾ ਸਮਝਦੇ ਨੇ ਤੇ ਉਹ ਵੀ ਆਪਣੇ ਪਰਿਵਾਰ ਦਾ ਇਲਾਕੇ ਨੂੰ ਪਰਿਵਾਰ ਹੀ ਸਮਝਦੇ ਨੇ। ਇਹਨਾਂ ਗੱਲਾਂ ਨੂੰ ਦੇਖਦੇ ਹੋਏ ਇਸ ਇਲਾਕੇ ਦੇ ਲੋਕ, ਚਾਹੇ ਸ਼ਕਤੀ ਨਗਰ ਹੋਵੇ, ਚਾਹੇ ਸ਼ਾਸਤਰੀ ਨਗਰ ਹੋਵੇ, ਬਹੁਤ ਜ਼ਿਆਦਾ ਪਿਆਰ ਕਰ ਰਹੇ ਨੇ ਰੰਧਾਵਾ ਸਾਹਿਬ ਨੂੰ। ਉਹ ਲੋਕ ਵੋਟ ਪਾਉਣ ਲਈ ਤਿਆਰ ਨੇ। ਭਾਰਤੀ ਜਨਤਾ ਪਾਰਟੀ ਨੂੰ ਲੋਕਾਂ ਵੱਲੋਂ ਬਹੁਤ ਸਮਰਥਨ ਮਿਲ ਰਿਹਾ ਹੈ। ਅਸੀਂ ਗੱਲ ਕਰਾਂਗੇ ਸਰਦਾਰ ਰਮਨੀਤ ਸਿੰਘ ਬਿੱਟੂ ਜੀ ਵੀ ਡੋਰ ਟੂ ਡੋਰ ਕਰਕੇ ਗਏ ਨੇ ਮੁਹੱਲਾ ਆਨੰਦਪੁਰੇ ਵਿਖੇ, ਸ਼ਕਤੀ ਨਗਰ ਵਿਖੇ। ਉਹਨਾਂ ਨੂੰ ਵੀ ਲੋਕਾਂ ਨੇ ਇੱਕੋ ਗੱਲ ਕੀਤੀ ਹੈ ਕਿ ਇੱਥੋਂ ਅਸੀਂ ਇਸੇ ਵਾਰ ਆਪਣਾ ਗੁਲਸ਼ਨ ਹੈਪੀ ਰੰਧਾਵਾ ਜੀ ਨੂੰ ਜਿਤਾ ਕੇ ਭੇਜਾਂਗੇ ਔਰ ਕੇਂਦਰ ਦੇ ਵਿੱਚੋਂ ਜਿੰਨੇ ਮਰਜ਼ੀ ਤੁਸੀਂ ਫੰਡ ਲੈ ਆਈਓ, ਇਲਾਕੇ ਦੇ ਵਿੱਚ ਆਦੇ ਹੋਰ ਵਿਕਾਸ ਜਿੰਨਾ ਮਰਜ਼ੀ ਵਿਕਾਸ ਕਰਵਾ ਲਿਓ, ਭਾਰਤੀ ਜਨਤਾ ਪਾਰਟੀ ਹਮੇਸ਼ਾ ਲੋਕਾਂ ਦੀ ਸਮੱਸਿਆਵਾਂ ਨੂੰ ਦੂਰ ਕਰਨ ਦੇ ਲਈ ਨਾਲ ਖੜਦੀ ਹੈ ਔਰ ਵਿਕਾਸ ਨੂੰ ਤਰਜੀਹ ਦਿੰਦੀ ਹੈ।